ਜਦੇ ਸੁਣਾਵੇਂ ਸੌ ਸੌ ਗੱਲੇ, ਬੋਲ ਕਿੰਨੇ ਦੁੱਖ ਸੁਣਾਏ। ਆ ਕੇ ਰੇ ਮਿੱਠ ਬੁਲਾਰੇ ਮਈਓ ਰੇ ਮਨੇ ਫਿਕਰੋ ਮਈਓ ਘਾਲ ਦਿਨੋ। ਇਹ ਅੰਮਾ ਤਾਰੇ ਜਮਾਈ ਨੇ ਮਨੇ ਕੱਦੂ ਮਈਓ ਗਾਲ ਦਿਨੋ। ਜਦੇ ਮੈਂ ਆਊਂ ਜੀਰੀ ਲਗਾਏ ਨੇ, ਗੋਡਾ ਮੋਢੇ ਦੁਖੇ। ਜੇ ਮੈਂ ਸੁਣਾਊਂ ਗੱਲ ਰੇ ਨੇ, ਇਹ ਡੰਡਾ ਅੰਗਲੇ ਸੁਧਾਰ ਦਿਨੋ। ਅੰਮਾ ਤਾਰੇ ਜਮਾਈ ਨੇ ਮੈਨੇ ਕੱਦੂ ਮਈਓ ਗਾਲ ਦਿਨੋ। ਇਨੁ ਰੇ ਪਨੀਰੀ ਪੋਲ ਰੇ ਆ ਗਈ, ਮਾਰੋ ਕੱਦੂ ਕਰੜੋ। ਇਹ ਤੇ ਗਾਵੇਂ ਸੋਹਲਾ ਰੇ ਢੋਲਾ, ਮੈਨੇ ਸੋਚੋ ਮਈਓ ਘਾਲ ਦਿਨੋ। ਅੰਮਾ ਤਾਰੇ ਜਮਾਈ ਨੇ ਮੈਨੇ ਕੱਦੂ ਮਈਓ ਗਾਲ ਦਿਨੋ। ਕੋਈ ਨਾ ਸੋਹਣੋ ਸੁਨੱਖਿਓ ਦੇਖਿਓ, ਕਾਲੋ ਰੰਗ ਵੀ ਆਇਓ। ਇੰਨਾ ਸੋਹਣੋ ਰੰਗ ਵੀ ਮਾਰੋ, ਧੁੱਪੇ ਮਈਓ ਸੁਕਾਇਓ।